ਕੀ ਹੋਇਆ ਜੋ ਵੈਟ ਵਧਾਇਆ ਡੀਜ਼ਲ ਤੇ 62 ਪੈਸੇ ਤੇ ਪੈਟਰੋਲ ਤੇ 91 ਪੈਸੇ ਅੱਜ ਮਹੌਲੀ ਚ ਸਭ ਤੋਂ ਮਹਿੰਗਾ ਜੇ ਡੀਜ਼ਲ ਹੋ ਗਿਆ ਇੱਕ ਸਮ ਦਾ ਜੰਮੂ ਹਿਮਾਚਲ ਨੇਪਰਿੰਗ ਸਟੇਟਸ ਤੋਂ ਸਭ ਤੋਂ ਵੱਧ ਪੰਜਾਬ ਦਾ ਕਰਦਾ ਹੈ ਅੱਜ ਜਿੰਨੀ ਉਹ ਐਸੋਸੀਏਸ਼ਨ ਹੈ ਇਹਨਾਂ ਦੀ ਪੇਟਰੀ ਆ ਕਿ ਸਾਡਾ ਤੁਸੀਂ ਨੁਕਸਾਨ ਸਾਡਾ ਦੀ ਸਟੇਟ ਦੇ ਰੈਵਨਿਊ ਦਾ ਕਰੋਗੇ ਪੈਟਰੋਲ ਦੀ ਕੀਮਤਾਂ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਸਭ ਤੋਂ ਮਹਿੰਗੀ ਹੈ 98.10 ਜਦਕਿ ਨੇਬਰਿੰਗ ਸਟੇਟ ਚ 97.70 ਮੈਕਸਿਮਮ ਜਾਂ 95 ਰੁਪਏ ਤੱਕ ਵੀ ਹੈ ਹਿਮਾਚਲ ਕੇ ਆ ਨਾਲ ਸਾਡਾ ਕਿਹੜਾ ਕਿਹੜਾ ਇਲਾਕਾ ਜੰਮੂ ਤੋਂ ਲੈ ਕੇ ਇੱਥੇ ਅੱਗੇ ਜਿੱਥੇ ਆਈ ਜੋ ਹਿਮਾਚਲ ਨਾਲ ਲੱਗਦਾ ਇੱਥੇ ਤੱਕ ਤੇ ਕਿ 2 ਰੁਪਏ ਦੇ ਫਰਕ ਨਾਲ ਉਥੇ ਡੀਲਰ ਦਾ ਕੀ ਹੋਣਾ ਤੁਸੀਂ ਲਾ ਲਓ ਅੰਦਾਜ਼ਾ ਹਰਿਆਣੇ 'ਚ ਵੀ ਸਸਤੀ ਆ ਪੰਚਕੂਲੇ 'ਚ ਵੀ ਪੈਟਰੋਲ ਸਸਤਾ ਇਸੇ ਤਰ੍ਹਾਂ ਡੀਜ਼ਲ ਦਾ ਮਗਰ ਵੱਡੀ ਗੱਲ ਅੱਜ ਸਭ ਤੋਂ ਵੱਧ ਆਮ ਆਦਮੀ ਪਾਰਟੀ ਕੇਂਦਰ ਦੀ ਸਰਕਾਰ ਕੋਲ ਜਾਂਦੀ ਹੈ ਤੇ 인ਫਲੇਸ਼ਨ ਦਾ ਰੌਲਾ ਪਉ ਡੀਜ਼ਲ ਦੇ ਰੇਟ ਵਧਣਾ ਟਰੈਕਟਰ 'ਚ ਡੀਜ਼ਲ ਟਰਾਂਸਪੋਰਟੇਸ਼ਨ ਲਈ ਟਰੱਕਾਂ 'ਚ ਡੀਜ਼ਲ ਰੇਲ ਗੱਡੀ 'ਚ ਡੀਜ਼ਲ ਤੇ ਜਦ ਡੀਜ਼ਲ ਦੇ ਰੇਟ ਤੁਸੀਂ ਵਧਾਤੇ ਤੇ ਕੀ ਇਨਫਲੇਸ਼ਨ ਹੋਊਗੀ ਕਿ ਨਹੀਂ ਹੋਊਗੀ ਜਿੰਨੀ ਟਰਾਂਸਪੋਰਟੇਸ਼ਨ ਹੈ ਜਿੰਨੀ ਲੋਕਾਂ ਦੇ ਕੰਮ ਆਉਣ ਵਾਲੀ ਲੋਡ ਬੰਦ ਵਸਤੂ ਹੈ ਉਹਦੀ ਪ੍ਰਾਈਸਿਸ ਜੇ ਅੱਜ ਉਹਦੀਆਂ ਕੀਮਤਾਂ ਵਧਣ ਗਿਆ ਉਹਦਾ ਕਾਰਨ ਆਮ ਆਦਮੀ ਸਰਕਾਰ ਸਿੱਧੇ ਤੌਰ ਤੇ ਉੱਤੇ ਜ਼ਿੰਮੇਵਾਰ ਔਰ ਕੱਲ ਕੱਲ ਦੇ ਦਿਨ ਤੇ 2500 ਕਰੋੜ ਦਾ ਇੱਕ ਨਵਾਂ ਬੋਝ ਪਾਇਆ ਮੈਂ ਕੱਲ ਦੀ ਗੱਲ ਕਹ ਰਿਹਾ ਜੋ ਚੋਰੀ ਮੋਰੀ ਦਾ ਕੁਝ ਦਿਨ ਪਹਿਲਾਂ ਕੀਤਾ ਅੱਜ ਵਹੀਕਲ ਟੈਕਸ ਇਹਨਾਂ ਨੇ ਪਿਛਲੀ ਕੈਬਨਿਟ ਹੋਈ ਸੀ ਤੇ ਵਹੀਕਲ ਟੈਕਸ ਵਧਾ ਦਿੱਤਾ 12 ਤੋਂ ਆਈ ਥਿੰਕ 11 ਤੋਂ 13% ਕਰਤਾ ਜਾਂ ਕਿੰਨਾ 1% ਵਧਾ ਦਿੱਤਾ 2 ਵੀਲਰ ਚ ਵਧਾ ਦਿੱਤਾ ਮੈਂ ਹਾਂਜੀ 2 ਵੀਲਰ ਚ ਵਧਾ ਦਿੱਤਾ ਇਹ ਜਿਹੜਾ ਰਜਿਸਟ੍ਰੇਸ਼ਨ ਟੈਕਸ ਹੈ ਔਰ ਕੱਲੀ ਇਹ ਨਹੀਂ ਯੂ ਗੋ ਟੂ ਐਨੀ ਸਰਕਾਰ ਦੀ ਕੋਈ ਫੈਸਿਲਿਟੀ ਤੁਸੀਂ ਰੈਵਨਿਊ ਵਿਭਾਗ ਵਿੱਚ ਚਲੇ ਜਾਓ ਕਿਸੇ ਵਿਭਾਗ ਵਿੱਚ ਚਲੇ ਜਾਓ ਜਿਹੜੀ ਫੀਸ ਪਹਿਲਾਂ 500 ਸੀ ਉਹ 1000 ਕਰਤੀ ਜੋ ਹਜ਼ਾਰ ਸੀ ਉਹ 5000 ਕਰਤੀ ਹੌਲੀ ਹੌਲੀ بڑے ਤਰੀਕੇ ਨਾਲ ਹਰ ਜਗ੍ਹਾ ਲੋਕਾਂ ਦੀ ਜੇਬ 'ਚ ਬੋਝ ਪਾਉਣ ਦਾ ਕੰਮ ਕਰ ਰਹੇ ਮਗਰ ਤੁਸੀਂ ਕਾਰਗੁਜ਼ਾਰੀ ਵੇਖੋ ਕਿੰਨੀ ਨਕਮੀ ਹੈ ਕਿ ਇਹ ਸਾਰਾ ਕੁਝ ਕਰਨ ਤੋਂ ਬਾਅਦ ਵੀ ਦਿਸ ਸਟੇਟ ਇਜ਼ ਹੈਡਿੰਗ ਟੂ ਫਾਈਨੈਂਸ਼ੀਅਲ ਐਮਰਜੈਂਸੀ ਕਿ ਲੋਕਾਂ 'ਤੇ ਥੋੜੇ ਪੁਰਾਣੀ ਪੈਨਸ਼ਨ ਦਾ ਨੋਟੀਫਿਕੇਸ਼ਨ ਹੋਇਆ ਕੈਬਨਿਟ ਦਾ ਉਹ ਮਜ਼ਾਕ ਹੀ ਬਣ ਗਿਆ ਕਿ ਨੋਟੀਫਿਕੇਸ਼ਨ ਹੋਇਆ ਨੂੰ 2 ਸਾਲ ਹੋ ਗਏ ਜੇ ਪੁਰਾਣੀ ਪੈਨਸ਼ਨ ਕਿਸੇ ਨੂੰ ਮਿਲੀ ਹੋਵੇ ਔਰ ਨਵੇਂ ਲੋਕ ਹੁਣ ਕਿਉਂ ਮੁਲਾਜ਼ਮ ਚਾਹਦੇ ਉਹਨਾਂ ਦੀ ਤਰਖਾ ਨਹੀਂ ਮਿਲਦੀ ਤੇ ਟੀਚਰਸ ਦੇ ਸੀ ਗੱਲ ਅਧਿਆਪਕ ਦੇ ਬਸ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦਾ ਕੱਲ ਕਿੰਨੀ ਖੇਤਰਫੇਰੇ ਉੱਥੇ ਵਿਚਾਰੇ ਕਿੰਨੀ ਕੁੱਟ ਪਈ ਅੱਜ ਮੈਨੂੰ ਆ ਲੰਮੀ ਚੌੜੀਆਂ ਮੈਨਾਂ ਦਾ 100 ਫੋਟੋਆਂ ਮੈਨੂੰ ਭੇਜਿਆ ਉਹਨਾਂ ਨੇ ਕਿ ਸਾਡਾ ਮੁੱਦਾ ਹਾਈਲਾਈਟ ਕਰੋ ਭਾਈ ਮੇਰਾ ਜੀਤ ਆ ਬੜਾ ਕਰਦਾ ਮੈਂ ਕੱਲ ਵੀ ਰਿਆਂ ਤੁਹਾਡਾ ਮੁੱਦਾ ਹਾਈਲਾਈਟ ਮਗਰ ਅੱਜ ਉਸ ਤੋਂ ਗੰਭੀਰ ਮੁੱਦੇ ਵੇਖੋ ਕੀ ਹੈ ਕੀ ਜਿੱਥੇ ਫਾਈਨੈਂਸ਼ੀਅਲ ਐਮਰਜੈਂਸੀ ਫਾਈਨੈਂਸ਼ੀਅਲ ਪ੍ਰੂਡੈਂਸ ਇਹ ਸਰਕਾਰ ਕੋਲ ਜਿਹਦੇ ਕੋਲ ਹੱਥਾਂ ਪੈਰਾ ਦੀ ਪਈਆ ਮਲਾਜਮ ਨੂੰ ਤਨਖਾਹ ਨਹੀਂ ਮਿਲਦੀ 올 ਪੈਨਸ਼ਨ ਨਹੀਂ ਮਿਲਦੀ ਉਸ ਉਹ ਮੁੱਖ ਮੰਤਰੀ ਕਿੰਨੇ ਘਰ ਨੇ ਜੀ ਉਹਦੇ 5 6 ਘਰ ਨੇ ਹੁਣ ਤਾਂ ਜਲੰਧਰ ਵੀ ਬਣਾ ਲਿਆ ਸ਼ਾਇਦ ਪਹਿਲੀ ਵਾਰ ਹੀ ਹੋਇਆ ਹੈਲੀਕਾਪਟਰ ਜਹਾਜ਼ ਤੋਂ ਉਹਨੇ ਥੱਲੇ ਉਤਰਨਾ ਕੋਈ ਨਹੀਂ ਮਤਲਬ ਪਤਾ ਨਹੀਂ ਉਹਦੇ ਕਿਹੜੀ ਢਿੱਡ ਤੇ ਲੱਤਾਂ ਨੂੰ ਕਿਹੜਾ ਦਰਦ ਚਿੰਬੜ ਜਾਂਦਾ ਜੇ ਉਹਨੂੰ ਕਿਸੇ ਟ੍ਰੇਨ ਤੋਂ ਰੇਲ ਗੱਡੀ ਦਾ ਸਫ਼ਰ ਕਰਨਾ ਪੈ ਜਾਏ ਰੱਬ ਜਾਣਦਾ ਕਿਤਾ ਸਧਾਰਨ ਕੀ ਇਹਨੇ ਕਿਹੜਾ ਇਹੀ ਕਹਿਦਾ ਹੋਊਗਾ ਸੀ ਨਾ ਮੁਰਗੀ ਖਾਲਾ ਖੋਲ ਲੋ ਹੁਣ ਇਹਨੂੰ ਪੁੱਛਿਆ ਜਾਵੇ ਕਿ ਭਾਈ ਤੂੰ ਦੱਸ ਤੈਨੂੰ ਕਾਹਦਾ ਖਤਰਾ ਐਡਾ ਪੈਦਾ ਹੋਇਆ ਮਤਲਬ ਇਹਦੀਆਂ ਗੱਲਾਂ ਮੈਂ ਕਿੰਨੀਆਂ ਕਰਾਂ ਐਵੇਂ ਮੇਰੇ ਤੇ ਫੇਰ ਚਟੀ ਉਚੜ ਜੂਗਾ ਸਵੇਰੇ ਮੈਨੂੰ ਸੱਟ ਫੇੜ ਸਕ ਲੂਗੀ ਮਗਰ ਮੈਂ ਵੀ ਠੀਕ ਜਾਂ ਮੈਨੂੰ ਇਹ ਜੇ ਮਤਲਬ ਖਾਦੀ ਪੀਤੀ ਵਾਲੇ ਮੁੱਖ ਮੰਤਰੀ ਦਾ ਮੈਂ ਅਥਰ ਮਨਾਉਣ ਲੱਗ ਗਿਆ ਤਾਂ ਮੈਨੂੰ ਕੀ ਮਗਰ ਕਹਿਣ ਦਾ ਭਾਅ ਵਾਈ ਸ਼ੂਟ ਦੇ ਸਟੇਟ ਆਫ ਪੰਜਾਬ ਗੋ ਟੂ ਦ ਡੌਗਸ ਅੱਜ ਸੜਕਾਂ ਦਾ ਬਿਜਲੀ ਦਾ ਮਤਲਬ ਹਰ ਜਗ੍ਹਾ ਹੀ ਦੇਰ ਹੈ ਦਾ ਸਟੇਟ ਆਫ ਕੋਲੈਪਸ ਥਿਸ ਇਜ਼ ਵਨ 빅 ਵਰੀ ਕਿ ਹਰ ਪੰਜਾਬੀ ਕਰਜਾਈ ਹੋ ਰਿਹਾ ਸਟੇਟ ਇਸ ਨਾਟ ਗੋਇੰਗ ਫੋਰਵਰਡ